ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਖਨੌਰੀ ਬਾਰਡਰ ਤੋਂ ਸਾਹਮਣੇ ਆ ਰਹੀ ਆ, ਜਿੱਥੇ ਕਿ ਬੀਤੀ ਰਾਤ ਡਾਕਟਰਾਂ ਦੀ ਟੀਮ ਤੇ ਪੁਲਿਸ ਅਧਿਕਾਰੀ ਪਹੁੰਚੇ ਜਗਜੀਤ ਸਿੰਘ ਡੱਲੇਵਾਲ ਦੇ ਕੋਲ, ਕਿਉਂਕਿ ਕੱਲ ਸੁਪਰੀਮ ਕੋਰਟ ਦੇ ਵੱਲੋਂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਚਿੰਤਾ ਜ਼ਾਹਰ ਕੀਤੀ ਸੀ ਤੇ ਨਾਲ ਹੀ ਕਿਹਾ ਸੀ ਪੰਜਾਬ ਸਰਕਾਰ ਨੂੰ ਕਿ ਤੁਸੀਂ ਡਾਕਟਰਾਂ ਦੀ ਟੀਮ ਲੈ ਕੇ ਜਾਓ, ਸੈਂਪਲ ਚਾਹੀਦੇ ਨੇ। ਸੈਂਪਲ ਜਿਹੜੇ ਮੰਗੇ ਨੇ ਸੁਪਰੀਮ ਕੋਰਟ ਦੇ ਵੱਲੋਂ ਡੱਲੇਵਾਲ ਦੇ ਬਲੱਡ ਸੈਂਪਲ ਮੰਗੇ ਨੇ, ਕੈਂਸਰ ਦੀ ਰਿਪੋਰਟ ਮੰਗੀ ਆ। ਤਾਂ ਅੱਜ ਦੁਪਹਿਰ ਇੱਕ ਵਜੇ ਤੱਕ ਉਹਨਾਂ ਦੇ ਵੱਲੋਂ ਸੁਪਰੀਮ ਕੋਰਟ ਦੇ ਵੱਲੋਂ ਜਗਜੀਤ ਸਿੰਘ ਡੱਲੇਵਾਲ ਦੀਆਂ ਰਿਪੋਰਟਾਂ ਮੰਗੀਆਂ, ਤਾਂ ਡਾਕਟਰਾਂ ਦੀ ਟੀਮ ਪਹੁੰਚੀ। ਪਰ ਡਾਕਟਰਾਂ ਦੀ ਟੀਮ ਪਹੁੰਚਣ ਤੋਂ ਪਹਿਲਾਂ ਕਿਸਾਨ ਆਗੂ ਦੇ ਵੱਲੋਂ ਖੁਲਾਸੇ ਕੀਤੇ ਗਏ ਸੀ ਕਿ ਡਾਕਟਰਾਂ ਦੀ ਟੀਮ ਦੇ ਨਾਲ ਫੋਰਸ ਆ ਸਕਦੀ ਆ ਡਾਕਟਰਾਂ ਦੇ ਭੇਸ ਦੇ ਵਿੱਚ। ਤਾਂ ਕੀ ਕੁਝ ਹੋਇਆ ਉੱਥੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਤੇ ਏਡੀਜੀਪੀ ਲਾਅ ਐਂਡ ਆਰਡਰ ਪਹੁੰਚੇ, ਮਨਦੀਪ ਸਿੰਘ ਸਿੱਧੂ ਵੀ ਪਹੁੰਚੇ, ਆਲਾ ਅਧਿਕਾਰੀ ਪਹੁੰਚੇ। ਤਾਂ ਇਸ ਮੌਕੇ ਗੱਲਬਾਤ ਕੀਤੀ, ਕੀ ਕੁਝ ਕਹਿ ਰਹੇ ਨੇ ਪੁਲਿਸ ਦੇ ਆਲਾ ਅਧਿਕਾਰੀ, ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ।
ਇਹਦੇ ਵਿੱਚ ਐਂ ਸੀਗਾ ਕਿ ਕਿਉਂਕਿ ਡੱਲੇਵਾਲ ਸਾਹਿਬ ਦਾ ਅੱਜ ਜਿਹੜਾ ਅ, ਅ, ਬੈਠੇ ਨੇ, ਮਰਨ ਵਰਤ ਤੇ ਬੈਠੇ ਨੇ, ਚੌਵੀਵਾਂ ਦਿਨ ਸੀਗਾ ਤੇ ਅੱਜ ਉਹਨਾਂ ਦੀ ਅ, ਇੱਕ ਜਿਹੜੀ ਮੈਡੀਕਲ ਐਗਜ਼ਾਮੀਨੇਸ਼ਨ ਵਾਸਤੇ ਇੱਕ ਤਾਂ ਇੱਕ ਬੋਰਡ ਫਾਰਮੇਸ਼ਨ ਹੋਇਆ, ਗਵਰਨਮੈਂਟ ਵੱਲੋਂ ਬੋਰਡ ਫਾਰਮੇਸ਼ਨ ਹੋਇਆ, ਜਿਹਦੇ ਵਿੱਚ ਹੈੱਡ ਆਫ ਡਿਪਾਰਟਮੈਂਟ ਸੀਗੇ ਡਿਫਰੈਂਟ ਡਿਫਰੈਂਟ ਵਿੰਗਸ ਦੇ, ਉਹ ਆਏ ਔਰ ਉਹਨਾਂ ਨੇ ਆ ਕੇ ਅ, ਇਹਨਾਂ ਨੂੰ ਚੰਗੀ ਤਰ੍ਹਾਂ ਐਗਜ਼ਾਮਿਨ ਕੀਤਾ, ਇਹਨਾਂ ਦੀ ਬਾਡੀ ਦੇ ਔਰ ਸਾਰੀਆਂ ਚੀਜ਼ਾਂ ਐਗਜ਼ਾਮਿਨ ਕੀਤੀਆਂ ਨੇ। ਔਰ ਇਹ ਡਾਕਟਰਸ ਚਾਰ ਦੀ ਜਿਹੜਾ ਬੋਰਡ ਬਣਿਆ ਹੈ, ਇਹ ਮੈਡੀਸਨ ਵਾਲੇ ਸੀਗੇ ਔਰ ਬਾਕੀ ਫੀਲਡਸ ਦੇ ਸੀਗੇ, ਸਾਰੇ ਹੀ ਐਕਸਪਰਟ ਆ ਗਏ, ਉਹਨਾਂ ਨੇ ਉਹਨਾਂ ਨੂੰ ਐਗਜ਼ਾਮਿਨ ਕੀਤਾ। ਔਰ ਇਹਦੇ ਨਾਲ ਨਾਲ ਬਲੱਡ ਸੈਂਪਲਸ, ਈ ਸੀ ਜੀ ਔਰ ਹੋਰ ਜਿਹੜੇ ਸੀਗੇ ਪੈਰਾਮੀਟਰਸ ਲਈ ਵੀ ਉਹ ਬਲੱਡ ਸੈਂਪਲਸ ਵਗੈਰਾ ਲਏ ਨੇ ਤਾਂ ਕਿ ਇਹਨਾਂ ਦੀ ਜਿਹੜੀ ਪ੍ਰੈਜ਼ੈਂਟ ਜਿਹੜੀ ਸਿਚੁਏਸ਼ਨ ਹੈ ਉਹ ਦੇਖੀ ਜਾਵੇ। ਔਰ ਜਿਹੜੀਆਂ ਡਾਕਟਰਸ ਨੇ ਵੀ ਇੱਕ ਇੰਸਟਰਕਸ਼ਨਸ ਜੋ ਦੇਣੀਆਂ ਸੀਗੀਆਂ ਵੈਲਬੀਇੰਗ ਵਾਸਤੇ, ਉਹਨਾਂ ਨੇ ਦਿੱਤੀਆਂ ਨੇ। ਸਾਰਾ ਬਾਡੀ ਦਾ ਐਗਜ਼ਾਮਿਨ ਕੀਤਾ ਹੈ ਤੇ ਉਹਨਾਂ ਦੀ ਜਿਹੜੀ ਹੈ ਸਿਹਤ ਜ਼ਾਬਤਾ ਵਾਸਤੇ ਜੋ ਜੋ ਪ੍ਰੀਕਾਸ਼ਨਸ ਹੈ ਉਹਨਾਂ ਨੂੰ ਦੱਸਿਆ ਗਿਆ।
ਸਰ, ਇਹ ਬੋਰਡ ਕਿਹੜੀ ਕਿਹੜੀ ਟੀਮਾਂ ਕਿਹੜੀ ਕਿਹੜੀ ਟੀਮਾਂ ਸੀ? ਕਿ ਚੰਡੀਗੜ੍ਹ ਤੋਂ ਵੀ ਕੋਈ ਟੀਮ ਬੁਲਾਈ?
ਨਹੀਂ, ਇਹ ਬੇਸਿਕਲੀ ਗਵਰਨਮੈਂਟ ਵੱਲੋਂ ਇੱਕ ਸਪੈਸ਼ਲ ਟੀਮ ਬਣੀ ਹੈ, ਅ, ਜਿਹੜੇ ਕਿ ਗਵਰਨਮੈਂਟ ਕਾਲਜ, ਰਜਿੰਦਰਾ ਕਾਲਜ ਦੇ ਹੈੱਡ ਸੀਗੇ, ਉੱਥੋਂ ਦੇ ਜਿਹੜੇ ਹੈੱਡ ਆਫ ਡਿਪਾਰਟਮੈਂਟ ਸੀਗੇ ਜੀ।
ਇਹ ਹਰ ਰੋਜ਼ ਆਇਆ ਕਰਨਗੇ ਜਾਂ ਇੱਕ?
ਨਹੀਂ, ਹੁਣ ਐਗਜ਼ਾਮਿਨ ਕੀਤਾ ਹੈ, ਉਹ ਆਪਣੀ ਪੂਰੀ ਜਿਹੜੀ ਰਿਪੋਰਟ ਹੈ ਫਰਨਿਸ਼ ਹੋਏਗੀ। ਔਰ ਤੁਹਾਨੂੰ ਪਤਾ ਹੀ ਹੈ ਕਿ ਸੁਪਰੀਮ ਕੋਰਟ ਵੱਲੋਂ ਵੀ ਸੀਗਾ ਕਿ ਇਹ ਦੇਖਿਆ ਜਾਵੇ, ਉਹਨਾਂ ਵੱਲੋਂ ਵੀ ਇੰਸਟਰਕਸ਼ਨ ਸੀਗੀਆਂ, ਸੋ ਉਹਦੇ ਮੱਦੇਨਜ਼ਰ ਇਹ ਜਿਹੜਾ ਇੱਕ ਸਪੈਸ਼ਲ ਜਿਹੜਾ
ਸਰ, ਕੋਈ ਟੈਸਟਾਂ ਬਾਰੇ ਦੱਸ ਸਕਦੇ ਹੋ, ਕਿਹੜੇ ਕਿਹੜੇ ਟੈਸਟ ਹੋਣੇ?
ਟੈਸਟ ਜਿਹੜੇ ਇਹਨਾਂ ਦੇ ਬਲੱਡ ਟੈਸਟ ਵਗੈਰਾ ਲਏ ਨੇ, ਉਹਦੇ ਵਿੱਚ ਸਾਰੇ ਹੀ ਜਿਹੜੇ ਇਹਨਾਂ ਦੇ ਲਿਵਰ, ਕਿਡਨੀ ਔਰ ਮੇਜਰ ਆਰਗਨਸ ਦੇ ਕੀਟੋਨਸ ਵਗੈਰਾ, ਉਹ ਤਾਂ ਇੱਕ ਸਪੈਸ਼ਲਾਈਜ਼ਡ ਹੈ, ਉਹ ਸਾਰੇ ਹੀ ਰੇਂਜ ਦੇ ਇਹਨਾਂ ਨਾਲ ਮਸ਼ਵਰਾ ਕਰਕੇ ਉਹ ਸਾਰੇ ਉਹ ਟੈਸਟ ਲਏ।
ਸਰ, ਜਿਵੇਂ ਤੁਸੀਂ ਅ, ਪੁਲ ਦਾ ਕੰਮ ਕਰ ਰਹੇ ਹੋ ਲਗਾਤਾਰ ਇਹਨਾਂ ਦੇ ਨਾਲ, ਜਿਵੇਂ ਹੁਣੀ ਅ, ਕਾ- ਕਾਕਾ ਸਿੰਘ ਕੋਟੜਾ ਨੇ ਜਿਹੜਾ ਸਪੀਚ ਦਿੱਤੀ, ਉਹਨਾਂ ਨੇ ਕਿਹਾ ਕਿ ਜਿਹੜੀ ਆ ਰਹੇ ਨੇ, ਇਹ ਭਾਫਣ ਆ ਰਹੇ ਨੇ। ਅਸੀਂ ਕਦੇ ਵੀ ਮਨਾ ਨਹੀਂ ਕਰਿਆ ਚੈੱਕਅਪ ਲਈ, ਨਾ ਡਾਕਟਰਾਂ ਨੂੰ ਟੀਮਾਂ ਨੂੰ ਚੈੱਕ ਕਰਿਆ, ਨਾ ਸੈਂਪਲ ਲਈ ਕਰਿਆ। ਖੁਦ ਡੱਲੇਵਾਲ ਸਾਹਿਬ ਨੇ ਵੀ ਅੱਜ ਅੰਦਰ ਕਿਹਾ ਗਾ ਕਿ ਮੈਂ ਕਦੇ ਮਨਾ ਨਹੀਂ ਕਰਿਆ।
ਕਹਿੰਦੇ ਸਮਾਂ ਉਹੀ ਰੱਖਿਆ ਜਾਂਦਾ, ਸ਼ਾਮ ਜੀ ਨੂੰ ਦੇਖਣ ਆਉਂਦੇ ਕਹਿੰਦੇ ਜ਼ਿਆਦਾ।
ਨਹੀਂ, ਉਹ ਉਹ ਇਹਨਾਂ ਨਾਲ ਅਸੀਂ ਕੋਆਰਡੀਨੇਟ ਕਰਾ ਦਿੱਤਾ, ਤਾਂ ਹੀ ਅਸੀਂ ਆਏ ਹਾਂ। ਨਰਿੰਦਰ ਭਾਰਗਵ ਤੇ ਮੈਂ ਕਾਫੀ ਦੇਰ ਤੋਂ ਆਉਂਦੇ ਰਹੇ ਹਾਂ। ਉਹ ਇਹਨਾਂ ਦਾ ਜਿਹੜੀ ਕੋਆਰਡੀਨੇਸ਼ਨ ਸੀਗੀ, ਕੋਈ ਇਸ਼ੂ ਸੀਗਾ, ਉਹ ਸਾਰਾ ਰਿਜ਼ੋਲਵ ਕਰ ਦਿੱਤਾ। Thank you.
Scan ਦਾ ਕਿਹਾ ਗਿਆ ਸੀਗਾ, ਸੀਟੀ ਸਕੈਨ ਦਾ
ਨਹੀਂ, ਸੀਟੀ ਸਕੈਨ ਨਹੀਂ ਹੈ, ਇਹ ਤਾਂ ਜਿਹੜਾ ਈਸੀਜੀ ਵਗੈਰਾ ਕਰ ਲਈ ਹੈ, ਉਹ ਡਾਕਟਰਸ ਦੇ ਜੋ ਦੇਖਣਾ ਸੀ ਉਹ ਕਰ ਲਿਆ।
ਕਿਹਾ ਗਿਆ ਸੀ ਸੀਟੀ ਸਕੈਨ ਦੀ ਰਿਪੋਰਟ ਵੀ ਜਿਹੜੀ ਆ ਉਹ।
ਉਹ ਮੇਰੇ ਖਿਆਲ ਇਹਨਾਂ ਦੀਆਂ ਪੁਰਾਣੀਆਂ ਹੋਣਗੀਆਂ।
ਸੁਪਰੀਮ ਕੋਰਟ ਦਾ ਆਰਡਰ ਤੁਸੀਂ ਪੜ੍ਹ ਲਓ।
ਤਾਂ ਤੁਸੀਂ ਸੁਣਿਆ, ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਸੁਪਰੀਮ ਕੋਰਟ ਦੇ ਵੱਲੋਂ ਚਿੰਤਾ ਜ਼ਾਹਰ ਕੀਤੀ ਆ, ਜਿਸ ਤੋਂ ਬਾਅਦ ਡਾਕਟਰਾਂ ਦੀ ਟੀਮ ਪਹੁੰਚੀ ਆ ਸੈਂਪਲ ਲੈਣ ਦੇ ਲਈ। ਤਾਂ ਜਗਜੀਤ ਸਿੰਘ ਡੱਲੇਵਾਲ ਦੇ ਬਲੱਡ ਸੈਂਪਲ ਲਏ ਗਏ। ਅੱਜ ਦੁਪਹਿਰ ਤੱਕ ਜਿਹੜੀਆਂ ਰਿਪੋਰਟਾਂ ਕੋਰਟ ਦੇ ਵਿੱਚ, ਸੁਪਰੀਮ ਕੋਰਟ ਦੇ ਵਿੱਚ ਪੇਸ਼ ਕੀਤੀਆਂ ਜਾਣਗੀਆਂ। ਰਿਪੋਰਟਾਂ ਪੇਸ਼ ਹੋਣ ਤੋਂ ਬਾਅਦ ਸੁਪਰੀਮ ਕੋਰਟ ਦਾ ਕੋਈ ਵੱਡਾ ਫੈਸਲਾ ਆ ਸਕਦਾ ਆ। ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਅੱਜ ਪੱਚੀਵੇਂ ਦਿਨ ਦੇ ਵਿੱਚ ਪਹੁੰਚ ਚੁੱਕਿਆ। ਹਰ ਕੋਈ ਚਿੰਤਾ ਜ਼ਾਹਰ ਕਰ ਰਿਹਾ। ਖਨੌਰੀ ਬਾਰਡਰ ਦੇ ਉੱਤੇ ਵੱਡੇ ਇਕੱਠ ਹੋਣੇ ਸ਼ੁਰੂ ਹੋ ਚੁੱਕੇ ਨੇ, ਸਿਆਸਤਦਾਨ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ, ਕਿਸਾਨ ਲੀਡਰ ਪਹੁੰਚ ਰਹੇ ਨੇ, ਧਾਰਮਿਕ ਆਗੂ ਪਹੁੰਚ ਰਹੇ ਨੇ, ਸਮਾਜ ਸੇਵੀ ਪਹੁੰਚ ਰਹੇ ਨੇ, ਹਰ ਕੋਈ ਉੱਥੇ ਪਹੁੰਚ ਰਿਹਾ। ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਹਰ ਕੋਈ ਚਿੰਤਤ ਹੈ। ਤਾਂ ਦੇਰ ਰਾਤ ਤੱਕ ਪਹਿਰੇ ਲੱਗ ਰਹੇ ਨੇ, ਕਿਉਂਕਿ ਕਹਿੰਦੇ ਕੇਂਦਰ ਕੋਈ ਵੀ ਚਾਲ ਖੇਡ ਸਕਦੀ ਆ, ਤਾਂ ਜਿਸ ਦੇ ਕਰਕੇ ਸਖਤ ਪਹਿਰੇ ਨੌਜਵਾਨਾਂ ਦੇ ਵੱਲੋਂ ਦਿੱਤੇ ਜਾ ਰਹੇ ਨੇ। ਜਗਜੀਤ ਸਿੰਘ ਡੱਲੇਵਾਲ ਨੂੰ ਮੋਰਚੇ ਚੋਂ ਚੱਕਣ ਦਾ ਖਦਸ਼ਾ ਵੀ ਜ਼ਾਹਰ ਕੀਤਾ ਗਿਆ ਸੀ। ਜਗਜੀਤ ਸਿੰਘ ਡੱਲੇਵਾਲ ਨੂੰ ਕਹਿੰਦੇ ਮੋਰਚੇ ਚੋਂ ਚੱਕਿਆ ਜਾ ਸਕਦਾ ਆ, ਪਰ ਸਖਤ ਪਹਿਰਾ, ਕਹਿੰਦੇ ਨੌਜਵਾਨ ਸਾਡੀਆਂ ਜਾਨਾਂ ਚਲੀਆਂ ਜਾਣ, ਪਰ ਜਗਜੀਤ ਸਿੰਘ ਡੱਲੇਵਾਲ ਨੂੰ ਹੁਣ ਅਸੀਂ